ਜੈ ਸ਼੍ਰੀਮਨ ਨਾਰਾਇਣ। ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ, ਉਹ ਰਾਮਾਨੁਜ ਦਾਸ ਸ਼੍ਰੀਮਾਨ Gattu Venugopalaswamy ਜੀ ਦੀ ਹੈ। ਅਧਿਆਇ ਦੂਜਾ, ਸਾਂਖਯ ਯੋਗ, ਸ਼ਲੋਕ ਸੱਤਵਾਂ।
कार्पण्यदोष उपहतस्वभावः पृच्छामि त्वां धर्मसम्मूढचेताः। यच्छ्रेयस्यात् निश्चितं ब्रूहि तन्मे शिष्यस्तेऽहं साधि मां त्वां प्रपन्नम्। ॐ।
ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਪ੍ਰਾਰਥਨਾ ਕਰਦਾ ਹੋਇਆ ਕਹਿੰਦਾ ਹੈ, ਕ੍ਰਿਸ਼ਨਾ, ਦੋਸ਼ ਕਾਰਪਣਿਅਮ ਨੇ ਮੈਨੂੰ ਆਪਣੇ ਅਧੀਨ ਕਰ ਲਿਆ ਹੈ। ਇਸ ਕਾਰਨ ਮੇਰਾ ਸਾਹਸ ਡਿੱਗ ਗਿਆ ਹੈ। ਮੈਂ ਇਹ ਫੈਸਲਾ ਨਹੀਂ ਕਰ ਸਕਦਾ ਕਿ ਧਰਮ ਕੀ ਹੈ। ਇਸ ਲਈ ਮੈਂ ਤੁਹਾਨੂੰ ਪੁੱਛ ਰਿਹਾ ਹਾਂ, ਤੁਸੀਂ ਮੈਨੂੰ ਦੱਸੋ ਕਿ ਕਿਹੜਾ ਨਿਰਣੈ ਹੈ ਜੋ ਕਲਿਆਣ ਲਿਆਵੇਗਾ। ਕ੍ਰਿਸ਼ਨਾ, ਮੈਂ ਤੁਹਾਡਾ ਸ਼ਿਸ਼ਯ ਹਾਂ, ਮੈਂ ਤੁਹਾਨੂੰ ਸਮਰਪਿਤ ਹੋ ਰਿਹਾ ਹਾਂ। ਤੁਸੀਂ ਮੇਰੇ ਉੱਤੇ ਰਾਜ ਕਰੋ ਕ੍ਰਿਸ਼ਨਾ। ਇਹੀ ਗੱਲ ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਪ੍ਰਾਰਥਨਾ ਕਰਦਾ ਹੋਇਆ ਕਹਿ ਰਿਹਾ ਸੀ। ਇੱਥੇ ਅਰਜੁਨ ਨੇ ਕਾਰਪਣਿਅਮ ਸ਼ਬਦ ਵਰਤਿਆ ਹੈ। ਕਾਰਪਣਿਅਮ ਦਾ ਆਮ ਅਰਥ ਹੁੰਦਾ ਹੈ ਕਾਇਰਤਾ। ਇਹ ਸ਼ਬਦ ਕਾਰਪਣਿਅਮ ਉਪਨਿਸ਼ਦਾਂ ਵਿੱਚ ਵੀ ਵਰਤਿਆ ਗਿਆ ਹੈ। ਉਪਨਿਸ਼ਦਾਂ ਵਿੱਚ ਇਸ ਸ਼ਬਦ ਦਾ ਅਰਥ ਇਹ ਦਿੱਤਾ ਗਿਆ ਹੈ ਕਿ ਜੀਵਨ ਦਾ ਲਕਸ਼ ਪ੍ਰਾਪਤ ਕਰਨਾ ਹੈ ਆਤਮਾ ਅਤੇ ਪਰਮਾਤਮਾ ਦਾ ਗਿਆਨ ਹਾਸਲ ਕਰਨਾ। ਜੋ ਜੀਵਨ ਦੌਰਾਨ ਇਹ ਗਿਆਨ ਹਾਸਲ ਨਹੀਂ ਕਰਦਾ ਅਤੇ ਆਪਣਾ ਸਰੀਰ ਛੱਡ ਦਿੰਦਾ ਹੈ, ਉਸ ਨੂੰ ਕਾਰਪਣਿਅਮ ਨਾਮ ਦਾ ਦੋਸ਼ ਲੱਗਦਾ ਹੈ। ਇੱਥੇ ਕਾਰਪਣਿਅਮ ਸ਼ਬਦ ਜੋ ਅਰਜੁਨ ਨੇ ਵਰਤਿਆ, ਭਗਵਾਨ ਸ਼੍ਰੀ ਕ੍ਰਿਸ਼ਨ ਨੇ ਇਸ ਦਾ ਆਮ ਅਰਥ ਨਹੀਂ ਲਿਆ, ਬਲਕਿ ਇਸ ਦਾ ਵਿਸ਼ੇਸ਼ ਅਰਥ ਲਿਆ। ਅਰਜੁਨ ਉੱਤੇ ਆਇਆ ਕਾਰਪਣਿਅਮ ਦੋਸ਼ ਦੂਰ ਕਰਨ ਲਈ ਅਤੇ ਅਰਜੁਨ ਰਾਹੀਂ ਸਾਨੂੰ ਮਿਲਣ ਵਾਲਾ ਕਾਰਪਣਿਅਮ ਦੋਸ਼ ਦੂਰ ਕਰਨ ਲਈ ਜੋ ਅਸੀਂ ਸਾਰੇ ਜੀਵਨ ਦਾ ਲਕਸ਼ ਪ੍ਰਾਪਤ ਕਰ ਸਕੀਏ, ਜੋ ਹੈ ਆਤਮਾ ਅਤੇ ਪਰਮਾਤਮਾ ਦਾ ਗਿਆਨ ਹਾਸਲ ਕਰਨਾ ਅਤੇ ਜੀਵਨ ਨੂੰ ਅਰਥਪੂਰਨ ਬਣਾਈਏ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਸਾਨੂੰ ਉਪਨਿਸ਼ਦਾਂ ਦਾ ਸਾਰ ਰੂਪ ਸ਼੍ਰੀਮਦ Bhagawad Gita ਪ੍ਰਦਾਨ ਕੀਤੀ। ਹਾਲਾਂਕਿ ਅਰਜੁਨ ਨੇ ਕਾਰਪਣਿਅਮ ਸ਼ਬਦ ਆਪਣੇ ਮਨ ਵਿੱਚ ਉੱਠੀ ਨਿਰਾਸ਼ਾ ਅਤੇ ਕਾਇਰਤਾ ਦਰਸਾਉਣ ਲਈ ਵਰਤਿਆ ਸੀ, ਪਰ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਇਸ ਸ਼ਬਦ ਦਾ ਆਮ ਅਰਥ ਨਹੀਂ ਲਿਆ। ਜੇ ਭਗਵਾਨ ਸ਼੍ਰੀ ਕ੍ਰਿਸ਼ਨ ਇਸ ਦਾ ਆਮ ਅਰਥ ਲੈਂਦੇ ਤਾਂ ਉਹ ਸਿਰਫ ਅਰਜੁਨ ਨੂੰ ਹੌਸਲਾ ਦੇ ਕੇ ਜੰਗ ਲੜਨ ਲਈ ਆਮ ਤਰੀਕੇ ਨਾਲ ਉਤਸ਼ਾਹਿਤ ਕਰਦੇ, ਫਿਰ ਉਹਨਾਂ ਨੂੰ ਆਤਮਾ ਅਤੇ ਪਰਮਾਤਮਾ ਦੇ ਗਿਆਨ ਬਾਰੇ ਕਹਿਣ ਦੀ ਕੋਈ ਲੋੜ ਨਹੀਂ ਸੀ। ਪਰ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਇਸ ਸ਼ਬਦ ਦਾ ਆਮ ਅਰਥ ਨਹੀਂ ਲਿਆ। ਉਹਨਾਂ ਨੇ ਉਪਨਿਸ਼ਦਾਂ ਦੁਆਰਾ ਦਿੱਤਾ ਗਿਆ ਵਿਸ਼ੇਸ਼ ਅਰਥ ਲਿਆ ਅਤੇ ਸਾਰੀ ਦੁਨੀਆ ਦੇ ਕਲਿਆਣ ਲਈ ਸ਼੍ਰੀਮਦ Bhagawad Gita ਬਖਸ਼ੀ। ਇਸ ਸ਼ਲੋਕ ਤੋਂ ਅਸੀਂ ਇਹ ਪਾਠ ਲੈਣਾ ਹੈ ਕਿ ਅਸੀਂ ਹੋਰਨਾਂ ਦੇ ਸ਼ਬਦਾਂ ਦਾ ਗਲਤ ਅਰਥ ਲੈ ਕੇ ਉਹਨਾਂ ਨੂੰ ਸਮਝਣ ਵਿੱਚ ਗਲਤੀ ਨਾ ਕਰੀਏ। ਸਾਨੂੰ ਹੋਰਨਾਂ ਦੁਆਰਾ ਬੋਲੇ ਸ਼ਬਦਾਂ ਵਿੱਚ ਉਹ ਵਿਸ਼ੇਸ਼ ਅਰਥ ਕੱਢਣਾ ਹੈ ਜੋ ਸਭ ਦਾ ਕਲਿਆਣ ਕਰਦਾ ਹੋਵੇ।
कार्पण्यदोष उपहतस्वभावः पृच्छामि त्वां धर्मसम्मूढचेताः। यच्छ्रेयस्यात् निश्चितं ब्रूहि तन्मे शिष्यस्तेऽहं साधि मां त्वां प्रपन्नम्। ॐ।
ਸ਼੍ਰੀਮਦ Bhagawad Gita ਦਾ ਸਾਰ ਸ਼੍ਰੀ ਕ੍ਰਿਸ਼ਨ ਪਰਮਾਤਮਾ ਨੇ 18ਵੇਂ ਅਧਿਆਇ ਦੇ ਸ਼ਲੋਕ 65 ਤੋਂ 70 ਵਿੱਚ 8 ਕਰਮਾਂ ਰੂਪ ਵਿੱਚ ਬਖਸ਼ਿਆ ਹੈ। ਸ਼੍ਰੀ ਕ੍ਰਿਸ਼ਨ ਪਰਮਾਤਮਾ ਕਹਿੰਦੇ ਹਨ, ਜੋ ਭਗਤ ਇਹ 8 ਕਰਮ ਕਰਦੇ ਹਨ, ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ, ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ। ਸ਼੍ਰੀ ਕ੍ਰਿਸ਼ਨ ਪਰਮਾਤਮਾ ਵੱਲੋਂ ਸਾਰੀ Gita ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ, ਕਰਿਸ਼ਯੇ ਵਚਨਮ ਤਵ, ਜਿਸ ਦਾ ਅਰਥ ਹੈ, ਕ੍ਰਿਸ਼ਨਾ, ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ।
ਇਸੀ ਕਾਰਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ। ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ 8 ਕਰਮ ਦਾ ਪਾਲਣ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਪੂਜਾ, ਤਪ ਜਾਂ ਜਗ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ। ਮੈਂ ਇਹ 8 ਵਚਨ ਉਚਾਰਨ ਕਰਾਂਗਾ, ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ। ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ। ਜੈ ਸ਼੍ਰੀ ਮਨ ਨਾਰਾਇਣ। 8 ਵਚਨ ਇਸ ਪ੍ਰਕਾਰ ਹਨ। ਪਹਿਲਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਆਗਿਆ ਕੀਤੀ, ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ। ਦੂਜਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਕਿਹਾ ਹੈ, ਮੈਂ ਸਦਾ ਤੁਹਾਡਾ ਭਗਤ ਰਹਾਂਗਾ। ਤੀਜਾ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਨਤਾ ਲਈ ਕਰਾਂਗਾ। ਚੌਥਾ ਵਚਨ, ਹੇ ਸ਼੍ਰੀਮਨ ਨਾਰਾਇਣ, ਜਿਵੇਂ ਤੁਸੀਂ ਆਖਿਆ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ। ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ। ਪੰਜਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ, ਮਾਮ ਏਕਮ ਸ਼ਰਣਮ ਵਰਜ, ਅਧਿਆਇ 18ਵਾਂ ਸ਼ਲੋਕ 66ਵਾਂ, ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਨ ਆ। ਹੇ ਸ਼੍ਰੀਮਨ ਨਾਰਾਇਣ, ਮੈਂ ਸਿਰਫ ਤੁਹਾਡੀ ਹੀ ਸ਼ਰਨ ਆਇਆ ਹਾਂ। ਛੇਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਮੈਨੂੰ ਤੁਹਾਡੇ ਸ਼ਬਦ ਮਾ ਸੁਚਾ, ਅਧਿਆਇ 18ਵਾਂ ਸ਼ਲੋਕ 66ਵਾਂ ਯਾਦ ਹਨ, ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਆਸ਼ਵਾਸਨ ਦਿੰਦੇ ਹੋਏ ਕਿ ਗਮ ਨਾ ਕਰੋ, ਮੈਂ ਹੁਣ ਦੁੱਖ ਨਹੀਂ ਕਰਾਂਗਾ। ਸੱਤਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਤੁਸੀਂ ਸਾਡੇ ਹਿੱਤ ਲਈ ਸ਼੍ਰੀਮਦ Bhagawad Gita ਬਖਸ਼ ਕੇ ਕਿਰਪਾ ਕੀਤੀ ਹੈ। ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਘੱਟੋ ਘੱਟ ਇੱਕ ਸ਼ਲੋਕ ਪੜ੍ਹਾਂਗਾ ਜਾਂ ਸੁਣਾਂਗਾ। ਅੱਠਵਾਂ ਵਚਨ, ਹੇ ਸ਼੍ਰੀਮਨ ਨਾਰਾਇਣ, ਤੁਸੀਂ Gita ਸਾਰੀ ਮਨੁੱਖਤਾ ਲਈ ਬਖਸ਼ੀ ਹੈ। ਮੈਂ ਵਚਨ ਦਿੰਦਾ ਹਾਂ ਕਿ ਮੈਂ ਤੁਹਾਡੇ Gita ਦੇ ਦਿਵਯ ਵਚਨਾਂ ਉਹਨਾਂ ਭਗਤਾਂ ਤੱਕ ਪਹੁੰਚਾਊਂਗਾ ਜੋ ਇਸ ਤੋਂ ਅਣਜਾਣ ਹਨ।
ਅਸੀਂ ਹੁਣ ਇਹ 8 ਵਚਨ ਪਰਮਾਤਮਾ ਨੂੰ ਦੇ ਦਿੱਤੇ ਹਨ। ਸ਼੍ਰੀਮਨ ਨਾਰਾਇਣ ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨੁਸਾਰ ਚੱਲਾਂਗੇ, ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ। ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ। ਹੇ ਸ਼੍ਰੀਮਨ ਨਾਰਾਇਣ, ਮੈਂ ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ। ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ। ਸ਼੍ਰੀਮਨ ਨਾਰਾਇਣ ਕਰਿਸ਼ਯੇ ਵਚਨਮ ਤਵ, ਜਿਸ ਦਾ ਅਰਥ ਹੈ, ਹੇ ਸ਼੍ਰੀਮਨ ਨਾਰਾਇਣ, ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਸਰਵਮ ਸ਼੍ਰੀ ਕ੍ਰਿਸ਼ਨ ਅਰਪਣਮ ਅਸਤੂ। ਜੈ ਸ਼੍ਰੀਮਨ ਨਾਰਾਇਣ।
కార్పణ్యదోష ఉపహతస్వభావः పృచ్ఛామి త్వాం ధర్మసమ్మూఢచేతాః. యచ్ఛ్రేయః స్యాత్ నిశ్చితం బ్రూహి తన్మే శిష్యస్తేహం సాధి మాం త్వాం ప్రపన్నం. ఓం. కార్పణ్యదోషోపహతస్వభావः పృచ్ఛామి త్వాం ధర్మసమ్మూఢచేతాః. యచ్ఛ్రేయః స్యాత్ నిశ్చితం బ్రూహి తన్మే శిష్యస్తేహం సాధి మాం త్వాం ప్రపన్నం. ఓం. శ్రీమన్నారాయణ కరిష్యే వచనం తవ. సర్వం శ్రీకృష్ణార్పణమస్తు. జై శ్రీమన్నారాయణ.